ਆ ਦੇ ਆ ਚੋਣ ਲੱਗ ਗਿਆ।
ਕਹਿੰਦੀ ਤੂੰ ਮੇਰਾ ਕਿੰਨਾ ਕਰਜ਼ਾ ਦੇਣਾ।
ਲੈ ਲਿਆ ਦੇ ਕੰਨਾਂ ਦੇਣਾ ਮੈਨੂੰ ਪੈਸੇ।
ਮੈਨੂੰ ਆਉਣਾ ਕੀ ਵੇ ਪਿਛਲੇ ਜਨਮ ਦਾ ਕਿੰਨਾ।
ਲੈ ਉਹਦਾ ਗੋਡਿਆਂ ਤੱਕ ਆ ਗਿਆ ਮੱਲਾ ਪਾਣੀ। ਮਰੂਤੀ ਡੁੱਬ ਗਈ ਓਏ, ਉਹ ਤੇ ਡੁੱਬ ਗਈ ਮਰੂਤੀ, ਉਹ ਦੇ।
ਸੱਚੀ ਇੰਨਾ ਪਾਣੀ ਹੈ ਜਗਰਾਵਾਂ ਚ ਪਾਣੀ ਅੱਗੇ ਵੀ ਜਗਰਾਵਾਂ ਲੋਟ ਕਾਹਤੋਂ ਨਹੀਂ ਕਰਾਉਂਦੇ?
ਨਹੀਂ, ਪਾਣੀ ਤਾਂ ਆਪਣੇ ਮਗਰ ਹੀ ਆ।
ਜਗਰਾਵਾਂ ਬੀਬੀ ਸਰਬਜੀਤ ਕੌਰ ਜੀ, ਆ ਸਾਡੀ ਬੀਬੀ ਦੀ ਗੱਲ ਸੁਣਿਓ, ਕਹਿੰਦੀ ਲੋਟ ਕਾਹਦਾ ਨਹੀਂ ਕਰਾਉਂਦੇ ਜਗਰਾਵਾਂ ਨੂੰ। ਕਾਗਜ਼ਾਂ ਦਾ ਤਾਂ ਪੂਰੀ ਲਾਈਨ ਲੱਗੀ ਵੀ ਆ। ਐਪੀ ਦਾ ਜਿਵੇਂ ਦੋ ਤਿੰਨ ਮਹੀਨੇ ਰਹਿ ਕੇ ਗਈ ਹੁੰਦੀ, ਸਮਾਨ ਆਏ ਲਈ ਫਿਰਦੀ ਆ।
ਪਤਾ ਨਹੀਂ ਕਦੋਂ ਕਦੀਆਂ ਚੱਕ ਲਿਆ ਆ।
ਓਏ ਯਾਰ ਉਹਦੇ ਕੋਲੇ
ਜਾ ਜਾ ਕੇ ਆਇਆ ਤੂੰ ਸਬਜ਼ੀ ਖਰੀਦਣ ਦਾ ਚੱਜ ਨਹੀਂ ਵਾਸਤਾ ਨਹੀਂ ਆਇਆ ਤੈਨੂੰ।
ਉੱਠੋ ਹੁਣ ਤੇ ਤੁਰਨਾ ਨੀਗਾ।
ਚਲੋ,
ਉਹਦਾ ਜੀ ਨਹੀਂ ਕਰਦਾ ਜਾਣ ਨੂੰ।
ਉਹਦਾ ਕੁੜੀ ਆ, ਸਹੁਰੇ ਨੂੰ ਜਾਣਾ।
ਉਹਦਾ ਮੈਂ ਗਾਲੀ ਜਾਂਦਾ ਤੁਰਦੀ ਨਹੀਂ।
ਚਲੋ ਕਰਾਂ ਜਾਣੇ ਉਹ ਰੂਮੀ ਤੋਂ ਲੈ ਕੇ ਆਈਏ ਕਿ ਜਗਰਾਵਾਂ ਤੋਂ?
ਉੱਥੇ ਜਗਰਾਵਾਂ ਦੇ ਲਾ ਲਾਂਗੇ।
ਚੱਲ ਦੇਖਾਂਗੇ।
ਇੱਧਰ ਆਪਾਂ ਡੱਲੇ ਵਿੱਚ ਹੀ ਲੰਘ ਕੇ ਹਨਾ, ਗਾਲਵਲ ਤੋਂ ਲੈ ਕੇ
ਹਾਂ,
ਚੱਲੀਏ।
ਮੰਡੀ ਵਿੱਚ ਹੀ ਲੰਘ ਚੱਲਾਂਗੇ।
ਮੰਡੀ 'ਚ ਮਿਲ ਜੂ ਪੱਲੜ?
ਮੰਡੀ ਵਾਲੇ ਰਾਹ ਜਾ ਕੇ ਆ, ਜਿੱਥੇ
ਹਾਂ
ਉਧਰ ਹੀ ਆ ਦੁਕਾਨਾਂ।
ਰੇਹ ਜਿੱਥੇ ਰੇਹ ਦੀ ਦੁਕਾਨ ਨਹੀਂ ਸੀਗੀ,
ਹਾਂ,
ਹਾਂ,
ਇਹਨੇ ਰੇਹ ਦੀ ਦੁਕਾਨ, ਉਧਰ ਪਾਣੀ ਨਹੀਂ ਹੁੰਦਾ ਗਾ, ਉਹ ਜਮਾ ਸੁੱਕਾ ਹੀ ਹੁੰਦਾ ਵਾ।
ਅੱਜ ਆਪਾਂ ਡੱਲੇ ਵੱਲ ਗਏ ਆ।
ਚੱਲ ਦੇਖਦੇ ਹਾਂ।
ਉਧਰੋਂ ਮੁੜ ਆਵਾਂਗੇ।
ਉਹ ਮੀਂਹ ਤਾਂ ਫੇਰ ਆ ਗਿਆ ਯਾਰ, ਰਹਿਣ ਦੇ ਜਾਣ ਨੂੰ,
ਅੱਜ ਆਪਾਂ ਹੋਰ ਕੁਛ ਬਣਾਵਾਂਗੇ।
ਮੀਂਹ ਆ ਗਿਆ।
ਮੈਨੂੰ ਕਿਹੜਾ ਪਿੰਡ ਵਾੜਿਆ, ਉਹ ਕੁਛ ਮਰਜੀ ਰੋ ਆ ਜੇ ਭਾਵੇਂ।
ਚੱਲ ਆ ਫਿਰ ਯਾਰ, ਪੱਲੜ ਵੀ ਲਿਆਉਣਾ ਕੰਮੇ ਭੈਣੇ ਦਾ।
ਪਹਿਲਾਂ ਕਹਿੰਦੀ ਮੈਨੂੰ ਨਹਿਰ 'ਚ ਸਿੱਟਿਓ ਭੈਣੇ ਕਹਿੰਦੀ।
ਚਲੋ ਚਲੋ ਆਜੋ ਵੀ, ਚਲੋ ਕਰਾਂ ਤੁਰੋ ਕਰਾਂ ਫਿਰ।
ਚੱਲ ਚੱਲ ਆ, ਉਹ ਆਇਆ ਜੇ
ਉਹਦਾ ਪੱਲੜ ਵੀ ਪਾਉਣਾ ਯਾਰ, ਉਹਦਾ ਵਿਚਾਰਾ ਦਾ ਕੰਮ ਚੋਈ ਜਾਂਦਾ, ਸਾਰਿਆਂ ਦੇ ਘਰ ਚੋਈ ਜਾਂਦਾ, ਇਧਰੋਂ ਵਿਚਾਰਾ ਮੰਮੂ ਕਾ ਚੋਈ ਜਾਂਦਾ।
ਆਹ ਕੀ ਦੇਖੀ ਜਾਂਦੇ ਹੋ?
ਡੱਲੇ ਵਾਲ ਸੁਣਦੀ ਐ ਮੰਮੀ ਤਾਂ।
ਇਹ ਕੌਣ?
ਇਹ ਮੰਮੀ ਨੂੰ ਪੁੱਛ, ਮੰਮੀ ਕੌਣ ਆ ਇਹ? ਮੰਮੀ ਨੂੰ ਸਾਰਾ ਪਤਾ ਡੱਲੇ ਵਾਲ।
ਚਲੋ ਚੱਲੀਏ ਫਿਰ।
ਐਪੀ ਦਾ ਜਿਵੇਂ ਦੋ ਤਿੰਨ ਮਹੀਨੇ ਰਹਿ ਕੇ ਗਈ ਹੁੰਦੀ, ਸਮਾਨ ਆਏ ਲਈ ਫਿਰਦੀ ਆ।
ਧਰਨੇ ਤੇ ਨਹੀਂ ਆਈ ਹੁੰਦੀ।
ਵੀ ਮੇਰੇ ਮੁੰਡੇ ਦੇ ਕੱਪੜੇ ਸੀ।
ਮੁੰਡਾ ਵੀ ਦੇਖੀ ਕੀ ਕਰੀ ਜਾਂਦਾ ਖੜਾ, ਦੇਖਦਾ ਉਹਦਾ ਐਕਸ਼ਨ
ਮੁੰਡੇ ਦਾ ਜੀ ਨਹੀਂ ਕਰਦਾ
ਉਹ ਉਹ
ਮਾਰਦਾ, ਐਕਸ਼ਨ ਮਾਰੀ ਜਾਂਦਾ
ਜਾਣ ਨੂੰ,
ਤਾਂ ਤਾਂ ਹੀ ਅਪਸੈਟ ਜਿਹਾ ਸਵੇਰ ਦਾ, ਉਹਦਾ ਜੀ ਨਹੀਂ ਕਰਦਾ।
ਉਹਦਾ ਜੀ ਨਹੀਂ ਕਰਦਾ ਜਾਣ ਨੂੰ ਯਾਰ।
ਉਹਦਾ। ਉਹਦਾ ਉਹਦਾ ਦੇਖਦਾ ਹੀ
ਇਹਦਾ ਧੱਕੇ ਨਾਲ ਹਜੇ ਇਹਦੀ ਕੱਲ ਦੀ ਛੁੱਟੀ ਪਈ ਆ।
ਹਾਂ,
ਉਹ ਕਹਿੰਦਾ ਮੈਂ ਛੇ ਨੂੰ ਆ ਜਾਊਂ ਮੰਮੀ।
ਭਾਨੇ ਦੀ ਭੁੱਟੋ ਦੇਖਣੀ ਹੈ ਨਾ।
ਨਾ ਨਾ
ਠੰਡ ਲੱਗਦੀ ਆ ਬਾਬਾ?
ਲੈ ਸੰਗ ਗਿਆ।
ਹੈ ਬਾਬਾ, ਜੀ ਕਰਦਾ ਜਾਣ ਨੂੰ?
ਨਾ।
ਆ ਵੀ ਲੈਂਦੀ ਚਿਹਰਿਆਂ ਨੂੰ ਲਿਫਾਫਾ।
ਆਹ ਤਾਂ ਧੱਕੇ ਨਾਲ ਹੀ ਕਰੀ ਜਾਂਦਾ, ਚੱਲ ਚੱਲ ਤਾਂ।
ਇਹਨੇ ਆਇਆ ਨਾ ਐਤਵਾਰ ਨੂੰ ਫੇਰ।
ਆ ਜੀ ਛੇ ਤਰੀਕ ਨੂੰ।
ਨਹੀਂ ਬਹੁਤ ਆ ਓਏ, ਚਲੋ ਕਰਾਂ ਚੱਲ ਕੇ ਲੈ ਕੇ ਆਈਏ।
ਹਜੇ ਕਿਹੜਾ ਡੇਟ ਸ਼ੀਟ ਆਈ ਹੈ ਤੇਰੀ?
ਹਾਈ ਰਹਿਣ ਦੋ।
ਓਏ ਆਹ ਤਾਂ ਬਾਹਲਾ ਪਾਣੀ ਆ ਭੈਣੇ। ਹੈਲੋ,
ਕੋਈ ਨਾ ਕੋਈ ਨਾ, ਬੈਦੀ ਲੰਘਾ
ਕਿਹੜੀ ਗੱਡੀ 'ਚ ਪਾਣੀ ਵੜ ਜੂ?
ਮਗਰ ਦੀ ਮੋੜ ਫੇਰਾ।
ਆ ਸੂ ਆਪਣੇ ਵੀ ਆਪਣੇ ਆ ਸੂਆ ਵਾ।
ਖੜ ਜਾ ਇੱਕ ਮਿੰਟ, ਉਹਦੇ ਇੱਕ ਮਿੰਟ, ਉਹਦੇ ਗੱਡੀ ਵਾਲਾ ਆਉਂਦਾ। ਜੇ ਉਹਦੀ ਇਹ ਗੱਡੀ ਲੰਘ ਗਈ ਫਿਰ ਤਾਂ ਆਪਾਂ ਵੀ ਲੰਘਾ ਲਾਂਗੇ।
ਆਪਣੇ ਸੂ ਆਪ- ਆਪਣੇ ਸੂਆ ਵਾ?
ਸੂਆ ਥੋੜਾ ਆਪਣੇ ਬਦਰਾਓ ਆਏ ਨਾ ਕਿਉਂ ਚ
ਨਹੀਂ, ਇਹ ਉਹ ਆ,
ਕੀ ਆ?
ਬਦਰਾਓ।
ਉਹ ਪਾਣੀ ਹੁੰਦਾ ਛੱਪੜ ਦਾ।
ਚੱਲ ਜੇ ਤਾਂ ਵੀ ਜੇ ਤਾਂ ਜੇ ਤਾਂ ਆਹ ਬਾਈ ਲੰਘ ਗਿਆ, ਇਹ ਵੀ ਖੜ ਗਿਆ ਆਪਣੇ ਕੋਲੇ।
ਮੈਂ ਵੀ ਜੇ ਤਾਂ ਆਲਟੋ ਲੰਘ ਗਈ ਫੇਰ ਤਾਂ ਬਲਟ ਲੰਘ ਜਾਣੀ ਆ। ਉਹ ਵੀ ਖੜ ਕੇ ਦੇਖ ਕੇ
ਹਾਂ ਭੈਣੇ, ਮੈਂ ਤਾਂ ਕਹਿੰਦਾ ਮੁੜ ਚੱਲ,
ਮੋੜ ਚੱਲ ਦੇ ਲੋ ਭਾਈ, ਦੇਖਦਾ ਕੀ ਕਹਿੰਦੇ ਆ।
ਦੇਖਣਾ ਕੀ ਆ।
ਉਹ ਲੈ ਨੀ ਲੰਘਾ ਕੇ ਲੰਘ ਜਾਣਾ ਉਹ ਆਲਟੋ ਲੰਘ ਸਕਦੀ ਤਾਂ।
ਚਲੀ ਜਾਣੀ ਆ, ਇੰਨਾ ਨਹੀਂ।
ਏ ਏ ਏ
ਹਾਏ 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 ਹਾਏ,
ਹੌਲੀ ਲੰਘਾਵੇ ਭਾਈ।
ਥੋੜੀ ਗੱਡੀ 'ਚ ਨਾ ਪਾਣੀ ਵੜ ਜੇ ਓਏ।
ਏ
ਗੱਡੀ ਤਾਂ ਪਾਣੀ ਵੜਦਾ ਨਹੀਂ ਹੋਣਾ।
ਨਹੀਂ ਬਣਦਾ।
ਕੋਈ ਨਹੀਂ ਪਤਾ।
ਪਤਾ ਨਹੀਂ ਹੁੰਦਾ।
ਨਹੀਂ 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 ਲੰਘ ਜੀ, ਲੰਘ ਜੀ, ਆਪਣੀ ਤਾਂ ਗੱਡੀ ਉੱਚੀ
ਇੰਨਾ ਨਹੀਂ ਪਾਣੀ ਹੈਗਾ,
ਹੌਲੀ ਹੌਲੀ ਚੱਲੋ, ਹੌਲੀ।
ਚਕਾਈ ਆਉ। ਭੈਣੇ ਪਾਰ ਤਾਂ ਨਹੀਂ ਕਰਨ ਲੱਗੀ ਮਗਰ ਬੈਠੀ, ਬਾਬਾ ਨਗਾ ਦੇ, ਬਾਬਾ ਨਗਾ ਦੇ। ਨਹੀਂ ਮੋੜ ਕੇ ਲੈ ਜਾਣਗੇ, ਮੋੜ ਕੇ ਲੈ ਜਾਣਗੇ। ਹੈਂ
ਚਲੋ ਚਲੋ ਪ੍ਰਭੂ ਚਲੋ, ਵਾਹਿਗੁਰੂ ਵਾਹਿਗੁਰੂ।
ਇੰਨਾ ਨਹੀਂ ਹੈਗਾ।
ਉਦਣਾ ਹੀ ਪਾਣੀ ਵੜਿਆ ਸੀ ਗੱਡੀ 'ਚ।
ਲੰਘ
ਚਲੋ ਵੀ ਲੰਘੇ ਹੀ ਓਏ। ਤੇ ਪਾਠ ਤੇ ਅਰਦਾਸ ਚੱਕਤੀ ਉਹਨੇ ਨੇ ਮਗਰ ਬੈਠੀ ਨੇ।
ਦੀਪੇ ਨੇ ਕੀਤਾ।
ਪਤਾਸੇ ਤਾਂ ਨਹੀਂ ਸੁੱਖ ਲੈ।
ਦੀਪਾ ਚੱਕ ਕੇ ਕਿਉਂ ਸੰਗੀ ਹੈ ਆਦਾ ਬੈਠਾ।
ਆਏ ਨਹੀਂ ਬੋਲੀ ਦਾ।
ਨਹੀਂ ਅੱਜ ਸੈੱਟ ਨਹੀਂ ਉਹ, ਅੱਜ ਸੈੱਟ ਨਹੀਂ ਦੀਪਾ ਯਾਰ।
ਨਹੀਂ ਤਾਂ
ਆ ਆ ਜਾ ਮੁੜ ਕੇ ਵੀ ਹੁਣ ਟਾਈਮ ਨਾਲ ਦਸਵੀਂ ਮੱਥਾ ਟੇਕੀ।
ਮੁੜ ਕੇ ਕਿੱਥੇ ਇਹਦਾ ਪੱਲੜ ਪਾਉਣਾ ਵਾ ਜਸਨੇ ਨਾਲ।
ਆਹੋ, ਪੱਲੜ ਪਵਾਉਣ ਤੋਂ ਬਾਅਦ ਆਪ ਜਗਰਾਂ
ਇਹਦਾ ਉੱਥੇ ਲੱਗ ਜਾਣੇ ਆ ਦੋ ਘੰਟੇ ਨਾਲ ਆ ਪਾਇਆ ਹੀ ਅੱਜ ਖੱਦਰ ਜੀ ਵਾਲਾ, ਤੈਨੂੰ ਤਾਂ ਕੋਠੇ ਤੇ ਚੜਾਉਣਾ ਸੀਗਾ। ਤੇ ਨਾਲ ਲਾਉਣਾ ਇਹਨੂੰ ਕਹਿੰਦਾ ਜਸਨਾ ਤਾਂ ਆਪ ਬਿਮਾਰ ਆ ਤੂੰ ਤੇ ਕੰਮੇ
ਹਾਂ ਹਾਂ ਨਾਲ
ਕੋਠੇ ਤੇ ਲੈ ਜਾਓ ਕੋਠੇ।
ਭਾਣੇ ਤਾਂ ਪੌੜੀ ਲਾ ਕੇ ਚੜਾ ਦੇਣੀਆਂ।
ਪੌੜੀ ਤਾਂ ਮੈਨੂੰ ਨਹੀਂ ਚੜਨਾ ਆਉਂਦਾ, ਡਰ ਲੱਗਦਾ।
ਨਹੀਂ ਉਹ ਵੀ ਬਨੇਰੇ ਤੇ ਖੜ ਕੇ ਪਾ ਦਿਓ, ਥੱਲੇ ਖੜ ਕੇ ਪੌੜੀ ਲਾ ਕੇ।
ਹਾਂ ਉਹ ਮਗਰ ਲਮਕਾਉਣਾ ਹੀ ਆ ਉਧਰ, ਤਾਂ ਤੂੰ ਲਮਕਾ ਦਿਆਂਗੇ ਉਹ।
ਹਾਂ, ਐ ਨਹੀਂ ਬੰਦ ਓਏ ਤੇਰੀ ਗੱਲ ਬਾਤ, ਲੰਘਿਆ ਨਹੀਂ ਜਾਣਾ
ਓ ਹੈਲੋ
ਕਿੱਥੋਂ ਬੰਦਾ?
ਓਏ ਆਹ ਦਾ ਮੰਮਾ ਘੱਗਰ ਹੀ ਬਣਿਆ ਪਿਆ ਮੂਰੇ
ਮੁੰਡਿਆ, ਪਾਣੀ ਬਹੁਤ ਆ। ਚਲੋ ਪਿੰਡ
ਨਾ ਨਾ ਮੈਂ ਮੈਂ ਤਾਂ ਤੁਰ ਕੇ ਲਿਆਉਣਾ।
ਆਹ ਦਾ ਕੋਚ ਹੋ ਗਿਆ। ਮੁੜੋ ਪਿੰਡ ਨੂੰ, ਮੁੜੋ ਪਿੰਡ ਨੂੰ, ਜਗਰਾਵਾਂ ਤੋਂ, ਜਗਰਾਵਾਂ ਤੋਂ ਪਿੰਡ ਨੂੰ।
ਜਾਣਾ ਪੈਣਾ।
ਨਹੀਂ, ਮੇਰੇ ਕੱਪੜੇ ਫੜਨੇ ਆ।
ਫੋਰਚੂਨਰ ਲਾਈਟ ਭੱਜ ਹਾਏ ਬਹੁਤ ਸੋਹਣੇ ਪਾਣੀ
ਕੱਪੜੇ ਕੁੱਪੜੇ ਕਿਥੋਂ ਦੀ ਫਾਰਚੂਨਰ ਦੇ ਵਿੱਚ ਪਾਣੀ ਵੜ ਗਿਆ ਤਾਂ ਫੇਰ ਆਪਣੇ ਤਾਂ ਛੋਟੀ ਆ।
ਉਧਰ ਨੂੰ ਕਰੇਂਗੇ ਮਾੜਾ ਤੁਰ ਕੇ ਲੰਘ ਜੂ ਮੈਂ।
ਆ।
ਮੈਂ ਭਾਈ ਨੂੰ ਫੋਨ ਕਰਦੀ ਆਂ, ਮੇਰੇ ਇੱਥੇ ਕੱਪੜੇ ਦੇ ਜਾ।
ਇੱਥੇ ਬੁੱਕ ਪੁੱਛਿਆ ਮੈਂ ਯਾਰ।
ਔਰ ਲੈ ਕਿਸੇ ਨੂੰ ਕਾਸੇ ਦੀ ਇਹਨੂੰ ਬੁੱਕਾਂ ਦੀ ਪੈ ਗਈ,
ਕਹਿੰਦੀ ਉਹਨੂੰ ਵੀ ਇੱਧਰ ਫੜਾ ਦੇ ਕੱਪੜੇ ਮੇਰੇ।
ਮਾੜਾ ਉੱਤਰ ਕੇ ਦੇਖ ਕੇ
ਇਹਨੂੰ ਲਾਰਡ ਵਿਲੀਅਮ ਨੂੰ ਬੁੱਕਾਂ ਦੀ ਪੈ ਗਈ। ਉਹ ਬਾਹਲਾ ਪਾਣੀ ਆ।
ਦੇਖ ਜਸ਼ਨ ਉਹਨੂੰ
ਰਕਸ਼ੇ ਵਾਲੇ ਨੂੰ ਲੈ ਜਾ ਇੱਥੇ ਨਾਲ ਬਿਠਾ ਕੇ।
ਖੜ ਜਾ, ਇੱਧਰ ਗੱਡੀ ਲਾਉਣ ਦੇ ਯਾਰ, ਪਹਿਲਾਂ ਪਹਿਲਾਂ ਇੱਧਰ
ਤੂੰ ਲੈ ਆ ਭੱਜ।
ਆ ਭਾਰਬੀ ਦੀ ਲੈ ਕੇ ਆਉਣੀ ਅੱਜ।
ਗੱਡੀ ਲਾਉਣ ਦੇ। ਮੈਂ ਦਵਾਈ ਦਵਾ ਲਿਆ ਮੈਂ ਜਸਨੇ ਨੂੰ, ਇੱਥੇ ਗੱਡੀ ਲਾਉਣ ਦੇ।
ਹਾਏ ਬਾਹਲਾ ਪਾਣੀ ਆ ਓਏ, ਕਿੱਧਰ ਜਾਵੇਂਗਾ?
ਮੇਰੇ ਕੱਪੜੇ
ਕੱਪੜੇ ਦਾ ਸਾਹਮਣੇ ਉਹਨੂੰ ਫੋਨ ਲਾ ਦੇ ਹੁਣ, ਕੱਪੜੇ ਦਾ ਹੁਣ ਹੱਲ ਹੀ ਨਹੀਂ ਕੋਈ। ਬੜਾ ਮਾੜਾ ਹਾਲ ਆ ਜਗਰਾਵਾਂ ਦਾ ਤਾਂ। ਹੈਗਾ ਡਾਕਟਰ ਹੈਗਾ? ਉਹਦਾ ਛੱਪੜ ਹੀ ਲੱਗਿਆ ਪਿਆ ਪਤੰਦਰਾ, ਉਹਦਾ ਗੋਡਿਆਂ ਤੱਕ ਆ ਗਿਆ ਮੱਲਾ ਪਾਣੀ। ਗੱਡੀ ਚੱਲ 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 ਚੱਲ, ਦੇਖ ਕੇ ਜਾਈਂ ਕਿਤੇ ਹੋਰ ਹੀ ਨਾ ਕੰਮ ਹੋ ਜੇ, ਪਾਣੀ ਬਹੁਤ ਹੈ। ਤੂੰ ਲੈ ਦਵਾਈ। ਡਾਕਟਰ ਹੈ ਨਹੀਂ? ਆ ਜਾ ਫਿਰ ਚੱਲ ਗਏ, ਪੁੱਛ ਲਾ ਆਊਗਾ ਵੀ ਡਾਕਟਰ। ਸਾਰੇ ਪਾਣੀ ਨਾਲ ਭਿੱਜ ਗਏ, ਡਾਕਟਰ ਫੇਰ ਨਹੀਂ ਮਿਲਿਆ।
ਮੇਰੇ
ਡਾਕਟਰ ਦੋ ਵਜੇ ਆਊ, ਦੁਕਾਨ ਤਾਂ ਖੁੱਲੀ ਆ।
ਨਹੀਂ ਡਾਕਟਰ ਦੋ ਵਜੇ ਕਿੱਥੋਂ ਦੀ ਵੜਦਾ ਡਾਕਟਰ ਆ ਕੇ?
ਡਾਕਟਰ ਤਾਂ ਮਗਰ ਹੀ ਆ, ਡਾਕਟਰ ਤਾਂ ਮਗਰ
ਹੈਂ?
ਮਗਰ ਤਾਂ ਘਰ ਆ ਦੱਸਦਾ।
ਹੀ ਆ ਸਾਰਾ ਹਸਪਤਾਲ।
ਅੱਛਾ ਉਹ ਅੱਛੀ ਆ, ਠੀਕ।
ਆਹੋ
ਹਾਂ ਹੁਣ ਐ ਕਰੋ, ਨੰਗਿਆ ਦਾ ਜਾਣਾ ਹੀ, ਜਗਰਾਵਾਂ ਦਾ ਸਾਰਾ ਪਾਣੀ ਦਾ ਘੇਰਿਆ ਤੁਹਾਡਾ, ਹੁਣ ਕਿਵੇਂ ਕਰ ਗਏ ਫਿਰ?
ਬਸ ਜੋਲਡਨ ਵਾਪਸ।
ਹੁਣ ਰੈਗੂਲਰ ਅੱਡੇ ਤਾਰ ਕੇ ਆਓ।
ਰੈਕੋ ਡੱਡੇ ਗੱਡੀ ਕਿਵੇਂ ਲੈ ਕੇ ਜਾਈਏ, ਕਿਵੇਂ ਲੈ ਕੇ ਜਾਈਏ ਗੱਡੀ ਦੱਸ। ਰੈਕੋ ਡੱਡੇ ਇਹ ਤਾਂ ਸਾਰਾ ਜਗਰਾਵਾਂ ਪਾਣੀ ਨਾਲ ਘੇਰ ਲਿਆ। ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਨਾ ਸਹੀ ਅੱਜ ਜਾ ਰਹੇ ਪਾ,
ਨਹੀਂ ਜਾਣਾ।
ਇੱਥੋਂ ਵੀ ਮੁੜਨਾ ਹੀ ਪੈਣਾ ਹੁਣ ਪਿੰਡ ਨੂੰ।
ਨਹੀਂ, ਮੈਂ ਉਧਰ ਰੈਗੂਲਰ ਤਾਰੂ ਮੈਨੂੰ।
ਰੈਕੋਰਡ ਜਾਈਏ ਕਿੱਧਰ ਦੀ, ਐਂ ਤਾਂ ਦੱਸ।
ਮੰਡੀ ਵਾਲ ਦੀ ਆਪਾਂ ਉਧਰੋਂ ਹਰੀਸੋਂ ਦੀ ਹੱਥ ਨਾਲ ਹਰੀਸੋਂ ਦੇ ਪਰੇ ਉਧਰ ਸਿੱਧੇ ਆ ਜਾਓ।
ਜੇ ਹਰੀ ਸਿੰਘ ਦੀ ਰਾਹ ਦਾ ਸਾਰਾ ਪਾਣੀ ਨਾ ਭਿੱਜਿਆ ਪਿਆ।
ਡਰੈਕਲੀਨ ਵਾਲੇ ਨਾਲ ਡਰੈਕਲੀਨ ਵਾਲੇ ਨਾਲ ਵੀ ਗੱਲ ਕਰਿਓ, ਕਹਿੰਦਾ ਮੈਨੂੰ ਰਾਹ ਦੱਸੋ ਕਿੱਥੇ ਆਵਾਂ।
ਲੈ ਕਿਸੇ ਨੂੰ ਕਾਸੇ ਦੀ ਪਈ ਆ, ਕਿਸੇ ਨੂੰ ਕਾਸੇ ਦੀ, ਨੂੰ ਡਰੈਕਲੀਨ ਦੀ ਪਈ ਆ।
ਆ ਮੈਂ ਟੇਲਰ ਤੋਂ ਸੂਟ ਫੜਨੇ, ਉਹ ਵੀ ਬਣੇ ਪਏ ਆ।
ਉਹ ਨਹੀਂ ਹੁਣ ਮਿਲਣੇ ਅੱਜ, ਤੁਹਾਡਾ ਕੁਛ ਨਹੀਂ ਮਿਲਣਾ। ਜਾਨੇ ਆਪਾਂ ਪੱਲੜ ਕਿੱਥੋਂ ਲੈਣਾ, ਉਧਰ ਕਿਵੇਂ ਜਾਈਏ?
ਉਧਰ ਹੀ ਲੈਣਾ। ਆਹ ਲੰਘੇ ਨੇ ਗੱਡੀ ਇਧਰੋਂ ਤਾਂ ਆਪਣੀ। ਪਿਛਲੇ ਰਾਹ ਚੱਲ ਵੜਾਂਗੇ ਪੰਪ ਵਾਲੇ, ਜਾਂ ਵੀ ਲੰਘ ਨਹੀਂ, ਪਾਣੀ ਤਾਂ ਮਗਰ ਹੀ ਆ।
ਜਗਰਾਮਨ ਲੋਟ ਕਾਹਤੋਂ ਨਹੀਂ ਕਰਾਉਂਦੇ?
ਜਗਰਾਵਾਂ ਬੀਬੀ ਸਰਬਜੀਤ ਕੌਰ ਜੀ, ਆ ਸਾਡੀ ਬੀਬੀ ਦੀ ਗੱਲ ਸੁਣਿਓ, ਕਹਿੰਦੀ ਲੋਟ ਕਾਹਤੋਂ ਨਹੀਂ ਕਰਾਉਂਦੇ ਜਗਰਾਵਾਂ ਨੂੰ।
ਐਮ ਐਲ ਐਮ ਐਲ ਏ
ਸਰਬਜੀਤ ਕੌਣ ਆ ਹੁਣ?
ਇਹਨਾਂ ਦੇ ਪਿੰਡ ਦੀ ਆ, ਜਸਨ ਦੇ ਪਿੰਡ ਦੀ, ਜਿਹਨੇ ਦੀ ਭੂਆ ਹੀ ਆ, ਐਮ ਐਲ ਏ ਮਾਨੂ ਕਹਿੰਦੀ ਆ ਬੀਬੀ ਸਰਬਜੀਤ।
ਹਾਂ ਸਾਡ ਆਹੋ।
ਵਿਚਾਰੇ ਹੁਣ ਹੜ੍ਹ ਆਏ ਵੇ ਆ, ਵਾਹਿਗੁਰੂ ਮਿਹਰ ਕਰਨ ਸਾਰਿਆਂ ਤੇ। ਵਿਚਾਰੇ ਨੇ ਰੋਜ਼ ਕਰਕੇ ਖਾਣਾ ਕਿੰਨਾ ਔਖਾ ਉਹਨਾਂ ਨੂੰ।
ਮੀਂਹ ਚ ਵੀ ਵਿਚਾਰੇ ਖੜੇ ਆ, ਦੇਖ ਲਓ।
ਖੜੇ ਤਾਂ ਖੜੇ ਆ, ਊਂ ਵੀ ਇੱਧਰ ਅੱਧੀਆਂ ਤਾਂ ਰੇਹੜੀਆਂ ਹੀ ਨਹੀਂ ਹੈਗੀਆਂ ਵਿਚਾਰੀਆਂ।
ਪੈਸੇ ਲੈਣੇ ਰੁਕ ਜਾ। ਬਾਅਦ ਚ ਪੈਸੇ ਦਊਂਗਾ ਮੈਂ।
ਇਹਨਾਂ ਨੇ ਰੋਜ਼ ਵਿਚਾਰਿਆਂ ਨੇ ਕਰਕੇ ਖਾਣਾ।
ਢਿੱਡ ਕਾਰੇ ਕਰਾਉਣਾ।
ਦੇਖ ਲੈ, ਸਹੀ ਗੱਲ।
ਕਿੰਨੇ ਦਾ ਵਾ? ਤਿੰਨ ਸੌ ਵੀਹ। ਤਿੰਨ ਸੌ ਵੀਹ।
ਕੀ ਲੈ ਲਿਆ ਇਹ ਜਿਹਾ?
ਬੁੱਕ ਮਿਲ ਗਈ ਤੈਨੂੰ?
ਕੀ ਲੈ ਕੇ ਆਏ ਹੁਣ ਬੁੱਕ?
ਬੁੱਕ ਲੈਣੀ ਸੀ ਨੇ।
ਬਹੁਤ ਔਖਾ ਟਾਈਮ ਆਇਆ ਪੰਜਾਬ ਤੇ, ਵਾਹਿਗੁਰੂ ਮਿਹਰ
ਦੇਖ
ਬਾਈ ਟਾਕੀ ਲਾ ਮਾੜੀ, ਮੀਂਹ
ਕਰਨ ਸਾਰਿਆਂ ਤੇ ਬਈ।
ਆਪਣੇ ਇੰਨਾ ਕੁ ਪਾਣੀ ਹੈ ਜਗਰਾਵਾਂ ਜਾਵਾ ਤਾਂ ਵੀ ਕਹਿੰਦੇ ਆ ਹਾਏ ਪਾਣੀ, ਜਿੱਥੇ ਇੰਨਾ ਆਇਆ ਹੋਇਆ ਨਾ ਉਹਨਾਂ
ਅੰਦਰ ਵੜੀ ਜਾਂਦਾ।
ਹੂੰ
ਦਾ ਕੀ ਹਾਲ ਹੁੰਦਾ।
ਹਾਏ, ਉੱਧਰ ਨਹੀਂ, ਮੈਂ ਮਰ ਜਾਣੀ, ਗੱਡੀਆਂ ਜਮਾਂ ਵਿੱਚ ਚੱਲ।
ਉਹ ਦੇਖ ਲੈ ਮਾਮਾ, ਮਰੂਤੀ ਵੀ
ਆ ਮਰੂਤੀ ਦੇ
ਉਹਦੇ ਉਹਦੇ ਉਹਦੇ
ਤਕੜੀ ਆ।
ਹਾਂ, ਉਹ ਪਾਣੀ ਬੁੜੀ ਕਿੰਨੀ ਡੁੱਬੀ ਜਾਂਦੀ ਆ।
ਉਹਦੇ ਉਹਦੇ ਡੁੱਬ ਗਈ ਉਹ ਮਰੂਤੀ, ਮਰੂਤੀ ਡੁੱਬ ਗਈ ਓਏ,
ਹਾਏ ਹਾਏ।
ਸੱਚੀ ਇੰਨਾ ਪਾਣੀ ਹੈ ਜਗਰਾਵਾਂ ਚ ਖੜਦਾ?
ਉਹਦੇ ਡੁੱਬ ਗਈ ਮਰੂਤੀ, ਉਹਦੇ ਦੇਖ ਮਰੂਤੀ।
ਅੱਗੇ ਵੀ ਅੱਗੇ ਵੀ ਖੜਦਾ ਵਾ
ਓਏ ਆਹ ਦਾ ਬਾਹਲਾ ਸਿਰਾ ਹੀ ਨਿਕਲਿਆ ਬੰਦਾ,
ਲੈ ਦੱਸ ਆਪਾਂ ਐਡੀ ਵੱਡੀ ਵੇ।
ਭੈਣੇ।
ਇਹਦਾ ਮੇਲਾ ਜਿੱਤ ਲਿਆ ਬਾਈ ਨੇ, ਬਾਈ ਨੇ ਮੇਲਾ ਜਿੱਤ ਲਿਆ ਤਾਂ।
ਚਲੋ ਖੋਲ
ਹੈਲੋ,
ਉਹ ਖੋਲਤੀ, ਬਹਿ ਜਾ ਬਾਬਾ।
ਦੋ।
ਹਾਂ
ਖੋਲ ਤੇ ਲੱਗਿਆ।
ਅੱਗੇ ਵੀ ਇੰਨਾ ਖੜਦਾ ਜਾਂ ਪਹਿਲੀ ਵਾਰ ਆਹ?
ਖੜਦਾ ਅੱਗੇ ਵੀ ਨਾ, ਅੱਜ ਬਾਹਲਾ ਵਾ। ਤੇ ਸੋਹਣੇ ਰੋਸ਼ਨੀ ਦਾ ਮੇਲਾ ਲੱਗਦਾ ਹੁੰਦਾ,
ਹਾਂ, ਇੱਧਰ ਲੱਗਦਾ।
ਕਿ ਕਿਹੜਾ ਮੇਲਾ?
ਤੈਨੂੰ ਦਿਖਾਵਾਂਗੇ ਜਦੋਂ ਰੋਸ਼ਨੀ ਦਾ ਮੇਲਾ ਆਊਗਾ।
ਹੁਣ ਤਾਂ ਸਪਾਰ ਦਾ ਮੇਲਾ ਚੱਲਣਾ
ਹਾਂ ਇੱਥੇ ਲੱਗਦਾ ਹੁੰਦਾ ਮੇਲਾ ਰੋਸ਼ਨੀ ਦਾ।
ਰੋਸ਼ਨ।
ਉਹ ਉਧਰ ਹੁੰਦੀਆਂ ਚੰਡੋਲਾਂ ਲੱਗੀਆਂ,
ਮੈਂ ਬਹੁਤ ਸੁਣਿਆ ਰੋਸ਼ਨੀ ਦਾ ਮੇਲਾ।
ਜਗਰਾਵਾਂ ਦੀ ਰੋਸ਼ਨੀ ਮਸ਼ਹੂਰ ਆ। ਆਰੀ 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 ਵਿੱਚ ਜਗਰਾਵਾਂ ਦੇ ਕਿੰਨੇ ਲੱਗਦੀ ਰੋਸ਼ਨੀ ਭਾਰੀ, ਲੋਹੜਿਆਂ ਦਾ ਇਕੱਠ ਹੋ ਗਿਆ ਤੇ ਬੋਤਲਾਂ ਮੰਗਾ ਲਈਆਂ ਚਾਲੀ। ਲੜਾਂ ਵਾਲਿਆਂ ਦੀ ਬੜੀ ਵੱਡੀ ਲੈਣ ਲੱਗੀ ਵੀ ਆ ਬਈ, ਮਿਲਦੀਆਂ ਹੀ ਨਹੀਂ, ਤਰਪਾਲਾਂ ਹੀ ਨਹੀਂ ਮਿਲਦੀਆਂ ਕਿਤੋਂ। ਓਏ ਉਹ ਚਿੱਟਾ ਜਿਹਾ ਦੇਖ, ਚਿੱਟਾ ਜਿਹਾ ਵਧ ਗਿਆ ਨਹੀਂ ਬਾਈ, ਹੈ ਨਹੀਂ ਕੰਮ ਦਾ ਕੱਪੜਾ ਹੀ ਨਹੀਂ ਕੰਮ ਦਾ ਬਾਈ ਕਹਿੰਦੇ ਚਿੱਟਾ ਦਾ। ਇਹ ਬਾਈ ਕਹਿੰਦੇ ਵਧ ਗਿਆ ਨਹੀਂ ਹੈਗਾ। ਕਿਹੜਾ ਉਹ ਤਰਪਾਲ ਦਾ ਤਾਂ ਵਿੱਚ ਦੀ ਲੰਘ ਜਾਂਦਾ ਪਾਣੀ। ਹਾਂ ਉਹ ਨਹੀਂ ਕਾਗਜ਼ ਕਿੱਥੇ ਤਰਪਾਲ, ਇਹ ਤਾਂ ਉਹੀ ਦੇਈ ਜਾਂਦਾ ਸੀ ਆਪਾਂ ਨੂੰ। ਕਾਗਜ਼ਾਂ ਦਾ ਤਾਂ ਪੂਰੀ ਲਾਈਨ ਲੱਗੀ ਵੀ ਆ ਵਿਚਾਰੇ, ਕੱਚੇ ਘਰ ਕੱਚੇ ਕੀ ਪੱਕੇ ਵੀ ਚੋਈ ਜਾਂਦੇ ਆ। ਕੰਮੇ ਭੈਣੇ ਦਾ ਵੀ ਚੋਣ ਲੱਗ ਗਿਆ ਘਰ। ਪੱਲੜ ਦੇਖਦੇ ਫਿਰਦੇ ਆ, ਇੱਧਰ ਲੈਣ ਲੱਗ ਗਈ ਪੱਲੜਾਂ ਦੀ ਲੱਗਦਾ ਕਾਗਜ਼ਾਂ ਦੀ। ਹੈਗੇ ਆ ਕਾਗਜ਼ ਬਾਈ ਕੋਲੇ ਕਿ ਲਾਗੇ ਸਾਰੇ ਹੀ?
ਮੋਮੀ ਕਾਗਜ਼ ਦੀ ਹੈ ਨਾ ਬਾਈ, ਇਹ ਲੈ ਲੈਣਾ ਜਿਹਨੇ ਦੋ ਦੋ ਦੇ ਦੇ ਬਾਈ। ਇਹ ਆਹ ਰਹਿਣ ਦੀ, ਇਹਦੇ ਵਿੱਚ ਦੀ ਲੰਘ ਜਾਣਾ ਪਾਣੀ। ਵਧੀਆ ਤਰਪਾਲ ਇਹਦੇ ਵਿੱਚ ਸਮਝ ਲਾ।
ਇਹ ਵਾਟਰਪਰੂਫ ਆ, ਇਹ 'ਚ ਪਾਣੀ ਨਹੀਂ ਤੇਰਾ ਸਮੂਗਾ।
ਮੈਂ ਉਹੀ ਤਾਂ ਹੀ ਤਾਂ ਹੀ ਲਈ ਹੈ ਜੀ ਮੈਂ ਇਹ।
ਜਿਵੇਂ ਬੋਰੀ ਵਾਲੀ ਤਰਪਾਲ ਹੁੰਦੀ, ਇਹ 'ਚ ਪਾਣੀ ਨਹੀਂ ਸਮੂਗਾ।
ਇਹਦੇ ਹੀ ਤਾਂ ਰਿਸ ਲੈਣਾ ਪਾਣੀ, ਇਹਦੇ ਚ ਨਹੀਂ ਰਿਸਣਾ। ਬਸ ਠੀਕ ਆ ਬਾਈ, ਕਰ ਦਿਓ ਇਕੱਠ।
ਇਹਦਾ ਇਹ ਲੱਭੇ ਜੀ, ਪਰ ਇੱਕ ਮੈਂ ਇੱਕ ਬੰਡਲ ਮੈਨੂੰ ਲੱਭ ਗਿਆ, ਸਵੇਰ ਦਾ ਖੱਪੀ ਜਾਂਦਾ, ਸਵੇਰ ਛੇ ਵਜੇ ਦਾ ਘਰੋਂ ਨਿਕਲਿਆ ਮੈਂ।
ਆ ਲਵਾਈ ਬਈ ਤਾਈ ਜੀ।
ਅੱਛਾ ਜੀ, ਪੇਪਰ ਹੀ ਨਹੀਂ ਮਿਲ ਰਿਹਾ
ਹਾਂ, ਉਹ ਚਾਹ ਪੇਪਰ ਕੋਲੇ ਖੁੰਝਾ ਜਿਹਾ ਲੱਭ ਕੇ ਲਿਆਇਆ।
ਕਿੱਥੇ? ਚਲੋ ਚਲੋ ਬਈ, ਸ਼ੋਕੀ ਦੇ ਸਮੋਸੇ ਖਵਾ ਕੇ ਲਿਆਈਏ ਅੱਜ ਇਹਨਾਂ ਨੂੰ ਸਮੋਸੇ। ਸ਼ੋਕੀ ਦੇ ਜਿਹਨੇ ਜਿਹਨੇ ਖਾਧੇ ਆ ਕਮੈਂਟ ਜ਼ਰੂਰ ਕਰ ਦਿਆ ਕਰ। ਓਏ ਹੋਏ ਸਮੋਸੇ ਸ਼ੋਕੀ ਦੇ, ਚੱਕ ਦਿਓ ਫੱਟੇ ਕਰਾਂ।
ਮੈਂ ਚਟਨੀ ਲਿਆਓ, ਚਟਨੀ।
ਜਾਨੇ ਤੇਰੇ ਨਾਲ ਤਾਂ ਰੁੱਸ ਜੇ ਗਏ, ਛੋਲੇ ਘੱਟ ਪਾਏ ਆ ਤੈਨੂੰ, ਰੁੱਸ ਗਏ ਤੇਰੇ ਨਾਲ ਤਾਂ ਰੋਸਾ ਕਰਕੇ ਤੇਰੇ ਨਾਲ।
ਦਾਲ ਤਾਂ ਪਾ ਦੇ ਕੋਈ ਪੂਰਾ।
ਬਈ ਹੈਪੀ ਦੇ ਘਰ ਵਾਲਾ ਦਿਖਾ ਦੇ ਅੱਜ ਆ। ਤੇ ਨੀਕਰ ਪਾਈ ਨੂੰ ਫੇਰ ਕੀ ਆ, ਚੱਲੀ ਹੈਪੀ ਚੱਲੀ ਸਾਡੀ ਐ। ਹੈਪੀ ਨਾ ਜਾ, ਦੀਪੇ ਦਾ ਜੀ ਨਹੀਂ ਕਰਦਾ। ਬਾਈ ਕੀ ਹਾਲ ਆ? ਕਾਇਮ ਆ?
ਭਾਈ ਸਤਿ ਸ਼੍ਰੀ ਅਕਾਲ।
ਦੇਖ ਲਓ ਹੈਪੀ ਦੇ ਘਰ।
ਹਾਂ ਦੇਖ ਲਓ ਦੇਖ ਲਓ ਦੇਖ।
ਹੈਪੀ ਭੈਣ ਦੇ ਘਰ ਵਾਲਾ ਦੇਖੋ।
ਚਲੋ
ਹਾਂ ਭਾਜੀ,
ਚਲੋ ਬਈ, ਆ ਫੜਿਓ।
ਆ ਦੀਪਾ ਕਹਿੰਦਾ ਮੈਂ ਜਾਣਾ ਨਹੀਂ ਮੁੜਨਾ।
ਆ ਘਰ ਦਾ ਕੱਲ ਦਾ ਰੁੱਸਿਆ ਬੈਠਾ, ਜਦੋਂ ਕਿਹਾ ਵੀ ਪਿੰਡ ਨੂੰ ਜਾਣਾ, ਅੱਜ ਵੀ ਕਹਿੰਦਾ ਲੈ ਕੱਲ ਨੂੰ ਆ ਜਾਂਦੇ।
ਸਬਜੀ ਭਾਜੀ ਵੀ ਲੈ ਲਈ। ਬਸ ਜੀ ਹੁਣ ਚੱਲੀਏ ਪਿੰਡ ਨੂੰ। ਹਾਂ ਮਾਣੂ ਕੇ ਜਾਣਾ।
ਨਹੀਂ, ਹੁਣ ਆਪਾਂ
ਜਾਣੇ ਕੀ ਦੇ ਦੀ ਦਵਾਈ ਡਾਕਟਰ ਨੇ?
ਹਾਂ ਦੇ।
ਬਾ ਹੁਣ ਤਾਂ ਨਹੀਂ ਆਉਣ ਦੀ ਲੋੜ ਕਹਿੰਦਾ, ਸਾਬਣ ਲਾ ਸਕਦੇ ਆ।
ਨਹੀਂ ਨਹੀਂ, ਉਹ ਕਹਿੰਦਾ ਨਹਾਓ ਸਾਬਣ ਨਾਲ।
ਚਲੋ ਆ ਦੇ ਆ ਚੋਣ ਲੱਗ ਗਿਆ।
ਤੇ ਐ ਐ ਨਾ ਹਟ ਤੇ ਇੱਧਰ ਪਾ ਦੇਵਾਂ।
ਆਹ ਮੁੜਕਾ ਜਿਹਾ ਸਾਰਾ ਹੀ ਆ ਗਿਆ ਹਨਾ। ਆ ਇਧਰੋਂ ਮਗਰੋਂ ਬਾਅਦ ਛੜਾਈ ਆ ਇਹ।
ਬਾਅਦ ਚ ਨਹੀਂ ਕੰਧਾਂ 'ਚ ਪਾਣੀ ਆਉਣ ਲੱਗਾ ਹੈ ਨਹੀਂ ਉੱਧਰ ਕੰਧ। ਇਹ ਗਾਰੇ ਦੀ ਕੰਧ ਵਾ, ਇਹ ਗਾਰੇ ਦੀ ਉਧਰੋਂ ਢੇੜਿਆ ਹੋਇਆ ਉਹਨਾਂ ਸਾਰਾ ਹੈ ਨਹੀਂ ਉੱਧਰ।
ਚੱਲ ਜਹਨੇ ਪਾ ਕੇ ਆਈਏ ਆ ਪੱਲੜ। ਆ ਲੈ ਵੀ ਪੱਲੜ, ਆ ਪੱਲੜ ਉੜਦਾ ਲੱਗਦਾ ਜਹਨੇ। ਪੱਲੜਾਂ ਤੇ ਪਾਉਣਾ ਕਿ ਛੱਤ ਤੇ ਪਾਉਣਾ ਐ ਪੁੱਛ ਲਾ ਫਿਰ ਦੇਖੀਏ। ਚੜ ਗਏ ਤਾਂ ਸਾਰਿਆਂ ਦੀਆਂ ਛੱਤਾਂ ਚੋਈ ਜਾਂਦੀਆਂ। ਪਾਣੀ ਤਾਂ ਖੜਾ ਯਾਰ ਜਹਨੇ, ਇਹੀ ਇਹੀ ਸਿੰਮੀ ਜਾਣਾ ਇਹਦੇ ਵਿੱਚ ਦੀ, ਇਹਦਾ ਹੀ ਰੌਲਾ।
ਝਾੜੂ ਫੜਾਈਗਾ। ਆਹੋ ਰੁਕ ਜਾ, ਆ ਫੜੀ ਮਾੜਾ ਜਿਹਾ।
ਇੱਕ ਮਿੰਟ, ਪਰ ਇਹ ਕੱਢੇ ਆ ਕਿੱਥੋਂ ਪਾਣੀ? ਪੱਲੜ ਵਿਸੇ ਬਹੁਤ ਵਧ ਗਿਆ ਵਾ, ਇਹਦੇ ਉੱਤੇ ਹੀ ਪਾ ਦਿੰਨੇ ਆ ਤਰਪਾਲਾਂ, ਕੱਢਿਆ ਨਹੀਂ ਜਾਣਾ।
ਝਾੜੂ ਨਾਲ ਕੱਢ ਦਿੰਦੇ ਪਾਣੀ ਦਾ।
ਲਿਆ ਫਿਰ ਝਾੜੂ ਫੜਾ ਮੈਨੂੰ, ਝਾੜੂ ਫੜਾ ਭੱਜ ਲਿਆ। ਆਈ ਮੰਮੂ ਦਾ ਹਾਲ ਹੋਇਆ ਵਾ, ਉਹ ਵੀ ਪੱਲੜ ਲੈਣ ਗਏ ਵੇ ਆ। ਡਬਲ ਹੋ ਗਿਆ, ਚੋਣੋਂ ਹਟ ਜੂ ਹੁਣ।
ਬੱਦਲ ਫੇਰ ਆਉਂਦਾ ਚੜਿਆ ਮਿੱਤਰਾ।
ਸੀਤਾ ਸੀ ਉਦਣ।
ਇਹਨੇ ਦੂਜਿਆਂ ਨੇ ਇਹ ਆਇਆ ਭਾਈ ਛੋਟਾ ਜਿਹਾ ਸ਼ੈਂਕ, ਜਦੋਂ ਸਾਈਕਲ ਤੇ ਆਇਆ ਇਹ ਭੈਣੇ ਮੈਂ ਤਾਂ ਇੱਥੇ ਵਿੱਚ ਰੋ ਲਿਆ।
ਹਾਂ
ਮੈਨੂੰ ਕਿਹਾ ਤੈਨੂੰ ਕੀ ਹੋ ਗਿਆ?
ਹੂੰ ਹੂੰ
ਮੈਂ ਕਿਹਾ ਵੀ ਇਹ ਇਹ ਨਾ ਦੇਖ ਕੇ ਮੁੜ ਗਿਆ। ਕਹਿੰਦਾ ਮੇਰੀ ਬੇਟੀ ਸਾਰੀ ਪਾਣੀ ਨਾਲ ਭਿੱਜ ਗਈ,
ਹੂੰ।
ਹੂੰ
ਸਾਰਾ ਪਾਣੀ ਪੈ ਗਿਆ। ਇਹ ਉਨੀ ਪੈਰੀ ਮੁੜਿਆ, ਪਤਾ ਨਹੀਂ ਇੱਕ ਮਿੰਟ ਦੋ ਅੱਧੇ ਦਸਾਂ ਮਿੰਟ ਡੈਡੀ ਨਾਲ ਲੈ ਕੇ ਆ ਗਿਆ ਇਹ ਕਾਗਜ਼ ਲੈ ਕੇ।
ਹੂੰ
ਮੈਂ ਦੱਸੀ ਸੀ ਬਾਈ ਨੇ ਉਦਣ ਰਾਤ ਨੂੰ, ਆਹੋ।
ਕਹਿੰਦਾ ਨਾ ਦੂਜਾ ਨੀ ਡੈਡੀ ਨੂੰ ਲੈ ਕੇ ਮੀਂਹ ਪੈਂਦੇ ਚ ਵਿੱਚ ਦੀ ਆ ਗਿਆ ਇਹ ਡੈਡੀ ਨੂੰ ਲੈ ਕੇ ਨਾਲ ਸਾਰਾ ਉੱਤੇ ਇਹ ਚੜਿਆ, ਫਿਰ ਡੈਡੀ ਚੜਿਆ ਉੱਤੇ ਕਾਗਜ਼ ਪਾ ਕੇ ਤੇ ਬਹਿ ਗਿਆ ਇਹ।
ਹਾਂਜੀ।
ਮੈਨੂੰ ਕਹਿੰਦਾ ਹੁਣ ਤਾਂ ਚੁੱਪ ਕਰ ਜਾ। ਕਹਿੰਦਾ ਕਿ ਮੈਂ ਕਹਿੰਦੀ ਜੀ ਹਾਏ ਮੇਰਾ ਸਾਰਾ ਸਮਾਨ ਭਿੱਜ ਗਿਆ, ਹੈ ਵੀ ਨਹੀਂ ਕਿਤੇ ਰੱਖਣ ਨੂੰ ਥਾਂ ਹੀ ਨੀ ਗਾ
ਲੈ
ਹੂੰ।
ਹੈਂ। ਤੇ ਮੈਂ ਤਾਂ ਉਹ ਯਾਦ ਕਰਦੀ, ਮੈਂ ਕਿਹਾ ਵੀ ਜਿਉਂਦਾ ਵਸਦਾ ਰਹੇ ਭਰਾਵਾ, ਤੈਨੂੰ ਮਹਾਰਾਜ ਬਾਹਲਾ ਹੀ ਦੇਵੇ, ਐਡੀ ਵੱਡੀ ਉਮਰ ਕਰੇ ਨਾ ਤੇਰੀ, ਬਾਹਲੀ ਵੱਡੀ ਉਮਰ ਕਰੇ ਪਰਮਾਤਮਾ ਮਹਾਰਾਜ, ਮਹਾਰਾਜ ਤੈਨੂੰ ਬਾਹਲੀਆਂ ਤਰੱਕੀਆਂ ਦੇਵੇ ਪਰਮਾਤਮਾ ਤੈਨੂੰ।
ਲੈ ਤੂੰ ਚਾਹ ਪਿਆ ਯਾਰ, ਬਾਹਲੀ ਵੱਡੀ ਉਮਰ ਨਹੀਂ ਕਰਨੀ ਅਸੀਂ, ਚਾਹ ਪਿਆ ਆ ਚੱਲ ਲੈ ਚਾਹ। ਉਹੀ ਤਾਂ ਗੱਲ ਆ ਯਾਰ ਬਾਈ, ਚਾਹ ਦਿੰਦੀ ਨਹੀਂ। ਹਾਂ ਸਹੀ ਗੱਲ ਆ, ਹੋਰ ਤੇਰੀ ਉਮਰ ਘਟ ਜਾਣੀ ਆ ਉਧਰੋਂ।
ਕੋਈ ਨਾ, ਮੈਂ ਕਹਿੰਦੀ ਮੇਰੀ ਵੀ ਉਮਰ ਲੱਗ ਜੇ ਇਹਨੂੰ।
ਮੇਰੇ ਵਾਲੀ ਲੱਗ ਜੇ। ਚੱਲ ਚਾਹ ਪਾ ਤੂੰ ਕਰਾਂ।
ਮੈਂ ਤਾਂ ਕਹਿੰਦੀ ਇਹਦੀ ਉਮਰ- ਮੇਰੀ ਵੀ ਉਮਰ ਲੱਗ ਜੇ ਇਹਨੂੰ।
ਚਲੋ ਜੀ ਚਾਹ ਪਾਓ, ਚਾਹ ਪਾਓ ਚੱਲੀ।
ਮੈਂ ਤਾਂ ਕਹਿੰਦੀ ਮੇਰੀ ਵੀ ਉਮਰ ਲਾ ਦੇਵੇ ਇਹਨੂੰ ਪਰਮਾਤਮਾ,
ਨਹੀਂ ਨਹੀਂ, ਇੰਨੀ ਉਮਰ ਨਹੀਂ ਚਾਹੀਦੀ,
ਇੰਨਾ ਦੇਵੇ ਮਹਾਰਾਜ ਇਹਨੂੰ ਬਾਹਲਾ ਦੇਵੇ।
ਸਾਰਿਆਂ ਨੂੰ ਦਵੇ।
ਕਹਿੰਦੀ ਤੂੰ ਮੇਰਾ ਕਿੰਨਾ ਕਰਜ਼ਾ ਦੇਣਾ ਵਾ?
ਲੈ ਲਿਆ ਦੇ ਕੰਨਾਂ ਦੇਣਾ ਮੈਨੂੰ ਪੈਸੇ।
ਮੈਨੂੰ ਆਉਣਾ ਕੀ ਵੇ ਪਿਛਲੇ ਜਨਮ ਦਾ ਕਿੰਨਾ ਕੁ ਦੇਣਾ ਮੈਂ,
ਲੈ ਪਿਛਲੇ ਜਨਮ ਦਾ ਕੋਈ ਕਰਜ਼ਾ ਨਹੀਂ।
ਕੀ ਪਤਾ ਵਾ।
ਨਾ ਨਾ ਲਿਆ ਤੂੰ ਕਿਹੜੀ ਜੀ ਚਾਹ ਪਾ ਕਰਾ ਪੀਏ ਤੇ ਚੱਲ ਗਏ ਕਰਾਂ। ਸਬਜ਼ੀ ਬਣਾਉਣੀ ਆ ਘਰੇ ਜਾ ਕੇ ਇਹਨੇ ਵੀ ਹਜੇ।
ਮੈਂ ਤਾਂ ਆਪ ਬਣਾਉਣੀ ਆ
ਕੀ ਚਾੜਨਾ ਤੁਸੀਂ ਅੱਜ?
ਭਿੰਡੀਆਂ, ਆਹ ਭਿੰਡੀਆਂ ਲੈ ਕੇ ਤਾਂ ਆਏ ਸੀ। ਲੈ ਫੜ।
ਸਾਰਿਆਂ ਦੇ ਘਰ ਚੋਈ ਜਾਂਦੇ ਆ ਉਧਰੋਂ, ਆਪਣੇ ਵੀ ਸਾਰਿਆਂ ਦੇ ਨੇੜੇ ਤੇੜੇ ਲੈਂਟਰ ਵੀ ਚੋਈ ਜਾਂਦੇ ਆ।
ਵੀ ਚੋਈ ਜਾਂਦੇ ਲੈਂਟਰ ਵੀ ਚੋਣ ਲੱਗ ਗਏ ਤਾਂ। ਹਾਏ ਵੇ ਜਿਹੜੇ ਪਸ਼ੂ ਜਾਂਦੇ ਆ, ਮੈਨੂੰ ਤਾਂ ਦੇਖ ਕੇ ਬਾਹਲਾ ਹੀ ਆਉਂਦਾ, ਹਾਏ ਹਾਏ।
ਹਾਂ ਸਹੀ ਗੱਲ ਆ, ਜਿਹੜੇ ਉਧਰ ਵਿਚਾਰੇ ਹੜਾਂ 'ਚ ਆ ਨਾ, ਮੱਝਾਂ ਦੇ ਵਿਚਾਰਿਆਂ ਦੇ ਨੱਕਾਂ ਦੇ ਵਿੱਚ ਦੀ ਪਾਣੀ ਆਈ ਜਾਂਦਾ। ਰਾਣੋ ਲੈ ਲੈ ਐ ਐ ਰਾਣੋ ਆਇਆ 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 ਆਇਆ।
ਅੱਜ ਮੈਂ ਭੁੱਲਣ ਲੱਗ ਗਈ ਆਉਣਾ ਸਵੇਰੇ।
ਯਾਰ ਕੱਲ ਇਹਨੂੰ ਇਹਦਾ ਚੀਜ਼ ਰਹਿ ਗਈ ਮਨਚੂਰੀਅਨ ਜਿਹੜਾ ਬਣਾਇਆ ਸੀ। ਹਾਏ ਹਾਏ ਇਹ ਚੇਤੇ ਕਰਦੇ ਵੀ ਮਨਚੂਰੀਅਨ ਰਹਿ ਗਿਆ ਕੰਮੇ ਦਾ ਤਾਂ ਯਾਰ।
ਲੈ ਕੋਈ ਨਾ ਫੇਰ ਬਣਾ ਬਾਹਰ ਆਪੋ ਹਟਾ ਦੇ ਮੀਂਹ ਨਾ ਬਈ।
ਹਾਂ ਫੇਰ ਬਣਾਵਾਂਗੇ।
ਅੱਗੇ ਨੀਟੂ ਬਾਈ ਦਾ ਸਵੇਰੇ ਫੋਨ ਆਇਆ ਅਹ ਜਦੋਂ ਅਸੀਂ ਜਗਰਾਵਾਂ ਜਾਂਦੇ ਸੀ।
ਹਾਂ।
ਪਤਾ ਨਹੀਂ ਕਦੋਂ ਕਦੀਆਂ ਚੱਕ ਲਿਆ ਆ।
ਓਏ ਯਾਰ ਉਹਦੇ ਕੋਲੇ
ਜਾ ਜਾ ਕੇ ਆਇਆ ਤੇ ਸਬਜ਼ੀ ਖਰੀਦਣ ਦਾ ਚੱਜ ਨਹੀਂ ਵਾਸਤਾ ਨਹੀਂ ਆਇਆ ਤੈਨੂੰ।
ਮੈਨੂੰ ਹੁਣ ਜਿਹੜੀ ਸੀਗੀ ਮੈਂ ਤਾਂ ਲਿਆਂਦੀ,
ਲੈ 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 ਆ ਸੁੱਕੀਆਂ ਤੋਰੀਆਂ ਚੱਕ ਲੈ ਲੈ।
ਉਹ ਕਹਿੰਦਾ ਕੱਚੀਆਂ ਵਾ।
ਨਾ ਤੇਰੀਆਂ ਉਹਦੀਆਂ ਮਾਵਾਂ ਕੱਚੀਆਂ ਨਾਲੇ। ਲੈ ਆ ਵੇਖ ਤਾਂ, ਲੈ ਆ ਕੋਈ ਤੋਰੀ ਆ?
ਮੈਂ ਤਾਂ ਕੀ
ਦੇਖਣ ਵਾਲਾ ਕਹੇ ਕੀ ਸਬਜ਼ੀ ਆ ਇਹ?
ਓਏ ਮੈਨੂੰ ਤਾਂ ਉਹ ਕਹਿੰਦਾ ਕੱਚ।
ਲੈ ਕੱਚੀਆਂ ਮਾਰ ਮੱਥੇ ਉਹਦੇ, ਲੈ ਮਾਰ ਉਹਦੇ, ਕਿੱਥੇ ਆ ਉਹ ਕੰਜਰ?
ਉਹਦਾ ਹੁਣ ਸ਼ਹਿਰ ਆ ਜਗਰਾਵਾਂ।
ਲੈ ਜਗਰਾਵਾਂ ਇਹੋ ਜਿਹੀਆਂ ਤੋਰੀਆਂ ਲੈਣੀਆਂ ਸੀ ਹੈਂ। ਜਗਰਾਵਾਂ ਸ਼ਹਿਰ ਆ ਤਾਂ ਕੰਮ ਦੀ ਵੀ ਨਹੀਂ ਇਹ, ਲੈ।
ਉਹ ਯਾਰ ਹੋਰ ਦੇਖ ਲੈ, ਇੱਕ ਅੱਧੀ ਤਾਂ ਹੁੰਦੀ ਆ।
ਨਾ ਹੋਰ ਕੀ ਆ, ਲੈ ਤੋਰੀ ਸਾਰੀਆਂ ਨਹੀਂ ਵਧੀਆ, ਲੈ ਕੋਈ ਤੋਰੀ ਤਾਂ ਚੱਜ ਦੀ ਹੋਵੇ ਨਾ। ਹੁਣ ਕੀ ਮੈਂ ਕਰਾਂ ਇਹਨਾਂ, ਲੈ ਲੈ ਕੋਈ ਤੋਰੀ ਤਾਂ ਚੱਜ ਦੀ ਹੋਵੇ, ਲੈ।
ਖਰਾਬ ਆ ਸਾਰੀਆਂ।
ਤੇ ਹੋਰ ਇਹਨਾਂ ਦੇ ਪੈਸੇ ਜ਼ਰੂਰੀ ਲਾਉਣੇ, ਬਾਹਲੇ ਆਏ ਵੇ ਪੈਸੇ।
ਅਰਬੀ ਬਣਾ, ਅਰਬੀ ਬਣਾ ਲਾ। ਉਹ ਮੈਂ ਤਾਂ ਦੇਖ ਕੇ ਹੀ ਲਿਆਂਦੀਆਂ ਸੀ, ਉਹ ਮੈਨੂੰ ਕਹਿੰਦਾ ਕੱਚੀਆਂ ਹੀ ਆ।
ਨਾ ਕੱਚੀਆਂ ਦੀਆਂ ਮਾਵਾਂ ਕੱਚੀਆਂ, ਹੋਰ ਕੁਛ ਆਦਾ ਕੱਚਾ।
ਅਰਬੀ ਦੇਖ ਲੈ, ਇਹ ਸਹੀ ਆ।
ਨਾ ਆਪੀ ਤਾਂ ਸਹੀ ਹੋਊਗੀ ਇਹ।
ਤੇ ਯਾਰ ਫਿਰ ਉਹਦਾ ਮੈਨੂੰ ਕਿਹਾ ਸੀਗਾ ਵੀ ਕੱਚੀਆਂ ਹੀ ਆ ਤੋਰੀਆਂ।
ਨਾ ਕੱਚੀਆਂ ਉਹਦੇ ਤੇ ਮੈਂ ਇੱਥੋਂ ਲਿਆਉਂਦੀ, ਤੋੜ ਲਿਆਉਂਦੀ ਚਾਰ ਸਬਜ਼ੀ ਬਣਾਉਣੀ ਸੀ ਤਾਂ।
ਮੈਨੂੰ ਹੁਣ ਕੀ ਪਤਾ ਅਰਬੀ ਸਹੀ ਆ।
ਅਰਬੀ ਤਾਂ ਵਧੀਆ, ਗੱਲ ਤਾਂ ਤੋਰੀਆਂ ਦੀ ਕਰਦੇ ਦਾ।
ਚਲ ਕੋਈ ਨਾ, ਹੁਣ ਆ ਪਪੀਤਾ ਜਿਹਾ ਵੀ ਖੋਲ ਦੇ, ਇਹ ਵੀ ਨਾ ਕਿਤੇ ਗਲ ਜੇ। ਫਰਿੱਜ ਵਾਲਾ ਨਹੀਂ ਆਇਆ ਭਾਈ?
ਆਏ ਹੀ ਨਹੀਂ।
ਪਰ ਮੀਂਹ ਦਾ ਇੰਨਾ ਪਈ ਜਾਂਦਾ, ਫਰਿੱਜ ਵਾਲੇ ਨੇ ਕਿੱਥੋਂ ਆਉਣਾ? ਜਗਰਾਵਾਂ ਦਾ ਸਾਰਾ ਹੀ ਰੁੜਿਆ ਪਿਆ। ਉਧਰੋਂ ਕੰਮੇ ਦਾ ਵਿਚਾਰੀ ਦਾ ਕੋਠਾ ਚੋਣ ਲੱਗਿਆ ਹੋਇਆ ਸੀ।
ਫੇਰ ਕਾਗਜ਼ ਤਾਂ ਮਿਲਦੇ ਨਹੀਂ,
ਕਾਗਜ਼ ਲਿਆਂਦਾ ਸ਼ਹਿਰੋਂ, ਇੱਥੋਂ ਨਹੀਂ ਮਿਲਿਆ,
ਇੱਥੋਂ ਤਾਂ ਮਿਲਿਆ ਨਹੀਂ ਇਹਨਾਂ ਨੂੰ ਰਾਏਕੋਟੋਂ ਤਾਂ, ਨਾ ਬੱਸਾਂ ਤੋਂ ਮੋਦੇ ਹੋਣਾ।
ਇੱਥੋਂ ਨਹੀਂ ਮਿਲਿਆ, ਦੁਕਾਨ ਬੰਦ ਆ, ਮਿਲਦਾ ਹੀ ਨਹੀਂ ਕਿਤੋਂ, ਕਾਗਜ਼ ਹੀ ਨਹੀਂ ਮਿਲਦੇ।
ਹੂੰ ਮਿਲਦਾ ਹੀ ਨਹੀਂ, ਮਿਲਣਾ ਹੀ ਨਹੀਂ। ਹੁਣ ਤੈਨੂੰ ਪਤਾ ਬਾਰਿਸ਼ਾਂ ਹੋਣ ਲੱਗ ਗਈਆਂ, ਕਾਗਜ਼ ਖਤਮ।
ਉਹ ਬਾਰਿਸ਼ਾਂ ਵੀ ਇੱਕ ਜਦੋਂ ਆ ਹੁਣ ਹੜ੍ਹ ਹੁੜ ਆਏ ਕਰਕੇ ਲੋਕ ਉਧਰ ਬਹੁਤ ਕਾਗਜ਼ ਲੈ ਗਏ ਦੁਕਾਨਾਂ ਦਕੂਨਾਂ ਤੋਂ।
ਲਿਜਾਣੇ ਹੀ ਆ ਫਿਰ ਉਹਨਾਂ ਦਾ ਵੀ ਵਿਚਾਰਿਆਂ ਦਾ ਭਲਾ ਕਰਨਾ।
ਹੂੰ, ਸਹੀ ਗੱਲ ਆ।
ਹੁਣ ਕਾਗਜ਼ ਮਿਲਦਾ ਨਹੀਂ, ਕੋਈ ਨਹੀਂ ਮਿਲਦਾ ਕਿਸੇ ਨੂੰ।
ਕਾਗਜ਼ਾਂ ਦਾ ਵੱਡੀਆਂ ਵੱਡੀਆਂ ਲਾਈਨਾਂ ਲੱਗੀਆਂ ਸ਼ਹਿਰ। ਇੱਕ ਕਮਲ ਚੌਂਕ ਚ ਇੱਥੇ ਇੱਥੇ ਤੱਕ ਦਾ ਪਾਣੀ ਆ ਗੋਡਿਆਂ ਤੱਕ।
ਹੂੰ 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 ਹੈਪੀ ਚਲੀ ਗਈ।
ਹੋਰ ਬਹੁਤ। ਹੈਪੀ ਦਾ ਕਾਲਾ ਬਾਈ ਆ ਗਿਆ ਸੀ, ਲੈ ਗਿਆ। ਨੇ ਇੱਕ ਪਾਣੀ ਤੋਂ ਡਰੀ ਜਾਂਦੇ ਆ, ਤੂੰ ਉਹ ਦੇਖ ਧੰਨ ਜਿਗਰਾ ਜਿਹੜੇ ਵਿਚਾਰੇ ਸਾਰੇ ਘਰ ਡੁੱਬੇ ਪਏ ਆ, ਛੱਤਾਂ ਤੇ ਬੈਠੇ ਆ, ਹੈਂ ਬਹੁਤ ਔਖਾ ਯਾਰ।
ਹਾਂ ਹੂੰ ਕੀ ਕਰਨਾ, ਉਹ ਕਹਿੰਦੇ ਨੀ ਹੁੰਦੇ, ਸਿਆਣਿਆਂ ਦੀ ਕਹਾਵਤ ਵਾ, ਉਹ ਕਹਿੰਦੇ ਗਰੀਬੀ ਮੰਗੋ, ਅਮੀਰੀ ਨਾ ਮੰਗੋ, ਗਰੀਬੀ ਮੰਗੋ।
ਹਾਂ, ਆਪਾਂ ਤਾਂ ਹਜੇ ਸ਼ੁਕਰ ਕਰਦੇ ਆ ਵੀ ਉੱਚੇ ਉੱਚੇ ਥਾਂ ਬੈਠੇ ਆ। ਹੂੰ ਹੂੰ ਹੂੰ
ਅਗਲਾ ਹਰੇਕ ਗਰੀਬੀ ਕੋਈ ਮੰਗਦਾ, ਅਮੀਰੀ ਮੰਗਦਾ। ਸਾਰਾ ਕਹਿੰਦਾ ਮੈਂ ਅਮੀਰ ਹੋਵਾਂ, ਮੈਂ ਅਮੀਰ ਹੋਵਾਂ, ਗਰੀਬੀ ਨਹੀਂ ਮੰਗਦੇ।
ਹੂੰ
ਬਾਬਾ ਜੀ ਨੇ ਕਿਹਾ ਸੀ ਗਰੀਬੀ ਮੰਗੋ, ਅਮੀਰੀ ਨਾ ਮੰਗੋ।
ਹੂੰ
ਹੁਣ ਅਗਲਾ ਗਰੀਬੀ ਕੋਈ ਮੰਗਦਾ ਨਹੀਂ, ਅਮੀਰੀ ਮੰਗਦਾ। ਜਿੱਥੇ ਗੁਰਦੁਆਰੇ ਮੱਥਾ ਟੇਕੋ ਬਸ।
ਹੂੰ। ਤੂੰ ਕੀ ਮੰਗਦੀ ਹੁੰਨੀ ਆ?
ਮੈਂ ਤਾਂ ਗਰੀਬੀ ਮੰਗਦੀ ਹਾਂ, ਮੈਂ ਤਾਂ ਗਰੀਬੀ ਮੰਗਦੀ, ਬਾਬਾ ਜੀ ਗਰੀਬੀ ਹੀ ਦੇ ਦੇ, ਮੈਂ ਅਮੀਰੀ ਤੋਂ ਕੀ ਲੈਣਾ।
ਹੂੰ ਹੂੰ ਆ ਦੇਖ ਆਉਂਦਾ ਚੜ ਚੜ ਹਜੇ ਵੀ ਰੱਬ ਤਾਂ ਉਹੀ ਆ, ਕਿਸੇ ਦਾ ਦੇਣਾ ਨਾ ਹੋਵੇ ਕੁਛ, ਕੋਈ ਤੁਹਾਡੇ ਦਰ ਤੇ ਨਾ ਆ ਕੇ ਖੜੇ।
ਦੇਣਾ ਦੇਣਾ ਨਾ ਦੇਣਾ, ਬਸ ਕੋਈ ਦਰ ਤੇ ਨਾ ਖੜੇ, ਬਸ ਗਰੀਬੀ ਠੀਕ ਆ ਸਾਨੂੰ ਤਾਂ।
ਹਾਂ, ਰੋਟੀ ਮਿਲਦੀ ਰਹੇ ਬਸ।
ਹਾਂ, ਅਮੀਰੀ ਤੋਂ ਕੀ ਲੈਣਾ, ਬੈਂਕਾਂ ਫੂਕ ਕੇ ਸਭ ਚਲੇ ਜਾਂਦੇ ਆ।
ਹਾਂ, ਕੀ ਲੈਣਾ। ਹਾਂ, ਉਹ ਕਿਹੜਾ ਨਾਲ ਲੈ ਕੇ ਜਾਣੀਆਂ, ਇੱਥੇ ਹੀ ਰਹਿ ਜਾਂਦੀਆਂ।
ਹਾਂ, ਬੈਂਕਾਂ 'ਚ ਹੀ ਰਹਿ ਜਾਣੀ ਆ।
ਆ ਹੁਣ ਵਿਚਾਰੇ ਕਈ ਰੋੜੀ ਗਏ ਹੈਂ, ਬੰਦੇ ਤਾਂ ਬਹੁਤ ਪੂਰੇ ਹੋਏ ਆ ਵਿਚਾਰੇ, ਦੱਸਦੇ ਨਹੀਂ, ਪਤਾ ਨਹੀਂ ਹਜੇ ਕਿਤੇ ਨੂੰ ਵੀ ਕਿੰਨੇ ਬੰਦੇ ਪੂਰੇ ਹੋ ਗਏ।
ਹਮ, ਬੜੇ ਰੁੜ ਕੇ ਬਹੁਤ ਆ, ਦਿਖਾਉਂਦੇ ਨਹੀਂ। ਹੂੰ ਹੂੰ ਮਜੇ ਕੱਢ ਕੱਢ ਬੇੜੀਆਂ ਨੂੰ ਲਈ ਆਉਂਦੇ ਨੇ, ਕੀ ਪਤਾ।
ਘਰ ਦੇ ਘਰ ਢਈ ਜਾਂਦੇ ਆ, ਡਿੱਗੀ ਜਾਂਦੇ ਆ।
ਹੂੰ।
ਵਾਹਿਗੁਰੂ ਮਿਹਰ ਹੀ ਕਰੇ ਬਾਬਾ ਜੀ, ਬੱਸ ਕਰੋ, ਕਿਰਪਾ ਕਰ ਦੋ ਸਾਰਿਆਂ ਤੇ।
ਸਾਰੇ ਹੁਣ ਇਹ ਪਾਠ ਪੂਜਾ ਹੋਈ ਜਾਂਦਾ ਅੱਜ।
ਆਪਣੇ ਤਾਂ ਆਹ ਪਾਠ ਰਖਾਤਾ ਹਨਾ ਅੱਜ।
ਅੱਜ ਉੱਥੇ ਦਮ ਦਮੇ ਰਖਾਤਾ।
ਹਾਂ, ਪਾਠ ਆਓ ਆਪਣੇ ਸਮਟ ਪਾਠ ਵੀ ਰਖਾਇਆ ਪਿਆ, ਦਮਦਮਾ ਸਾਹਿਬ ਵੀ ਰਖਾਤੇ ਅੱਜ ਪਾਠ, ਵੀ ਮੀਂਹ ਰੋਕੇ ਜਾਣ।
ਹਾਂ, ਸਾਮਟ ਪਾਠ ਚੱਲਦਾ। ਹੂੰ।
ਬਾਬਾ ਜੀ ਅੱਗੇ ਅਰਦਾਸ ਕਰਦੇ ਆ ਸਾਰੇ। ਆ ਕਿੱਥੋਂ ਇਹ?
ਓਏ ਪਤਲਾ ਓਏ।
ਇਹਦੇ ਕੋਲ ਲੱਕੀ ਲੱਕੀ ਤੋਂ ਲਿਆ।
ਓ ਯਾਰ ਹਾਂ ਪਤਲਾ।
ਹੈਂ, ਵਧੀਆ ਇਹ ਚੈਪ ਜਾਂਦਾ ਥੱਲੇ।
ਹਾਂ ਇਹਦਾ ਫਿਰ ਉਹ ਜਗਰਾਵਾਂ ਪਿਆ ਸੀ ਬਹੁਤ।
ਤੇ ਤੈਨੂੰ ਕਿਹਾ ਹੋਇਆ ਵਾ ਯਾਰ।
ਉਹ ਮੈਂ ਤੈਨੂੰ ਕਿਹਾ ਸੀ ਵੀ ਵਧ ਗਿਆ ਨਹੀਂ।
ਮੈਂ ਇਹਨੇ ਦੱਸਿਆ ਮੈਨੂੰ, ਮੈਂ ਜਾ ਓਏ ਜਾ।
ਹਾਂ ਓਏ ਵਧ ਗਿਆ ਨਹੀਂ ਸੀ,
ਐਵੇਂ ਉਦੋਂ ਮੈਂ ਕਿਹਾ, ਮੈਂ ਤੈਨੂੰ ਫੋਨ ਲਾਈ ਜਾਂਦਾ।
ਉਹ ਨਹੀਂ ਵਧ ਗਿਆ ਨਹੀਂ। ਚੱਲ ਡੰਗ ਤਾਂ ਸਾਰੂਗਾ।
ਕੀ ਨਹੀਂ, ਇਹ ਠੀਕ ਆ, ਇਹ ਆਪਣੇ ਉਹਦੇ ਉਹਦੇ ਨਾਲ ਦੂਜਾ ਵਾ ਇਹ।
ਉਹ ਕੁਝ ਨਹੀਂ ਹੁੰਦਾ। ਉਹ ਬੜਾ ਪਤਲਾ ਵਾ ਜਿਹੜਾ ਇਹਨੇ ਪਹਿਲਾਂ ਪਾਇਆ ਉਹਦੇ ਨਾਲ ਤਾਂ ਇਹ ਠੀਕ ਆ ਹਜੇ, ਉਹ ਤਾਂ ਬੜਾ ਪਤਲਾ ਸੀ ਜਿਹੜਾ ਪਹਿਲਾਂ
ਦੇਖੇ
ਚਲੋ ਕਰਾਂ ਪਾਈਏ ਫਿਰ।
ਪਾਇਆ।
ਹੁਣ ਕੈ ਰੁਪਏ ਦਿੱਤਾ ਸਾਨੂੰ ਫੁੱਟ?
ਪਤਾ ਨਹੀਂ ਇਹਦਾ ਰੇਟ ਨਹੀਂ, ਇਹਦਾ ਚੱਕ ਲਿਆਂਦੇ ਮੁੱਠੇ।
ਨਹੀਂ ਅੱਗੇ ਨਾਲੋਂ ਰੇਟ ਵਧਾਏ ਵੇ ਹਨ ਇਹਦਾ ਸਵਾ ਦੋ ਸੌ ਨੂੰ।
ਵਧਾਏ ਹੋਏ ਆ, ਸਵਾ ਦੋ ਸੌ ਬੋਲਦੇ ਸੀ।
ਅਲਾ ਲਿਫਾਫਾ ਦੇਖੀ ਕਿਹੋ ਜਿਹਾ
ਹਾਂ, ਕਾਲਾ ਜਿਹਾ
ਇਹਦਾ ਯਾਰ ਆਹ ਟਾਈਮ ਤਾਂ ਲੋਕ
ਬਾਲਾ।
ਸਵਾ ਦੋ ਸੌ ਕਿਹਾ ਸੀ ਉਹਨੇ, ਕਹਿੰਦਾ ਇਹ ਪਤਾ ਨਹੀਂ ਆਵੇ ਨਾ ਆਵੇ, ਅਸੀਂ ਫਿਰ ਮੁੜੇ।
ਆਹ ਉਹੀ ਦਾ ਗੱਲ ਆ ਵੀ ਆਹ ਟਾਈਮ ਤਾਂ ਦਸ ਰੁਪਈਏ ਘੱਟ ਨੂੰ ਦੇ ਕੇ ਅਗਲਾ ਚੁਕਾਈ ਜਾਵੇ ਇਹਦਾ।
ਹਾਂ, ਲੋਕ ਤਾਂ ਲੰਗਰ ਲਾਈ ਜਾਂਦੇ ਆ, ਇਹ ਭੈਣ ਲੋਕਾਂ ਦੇ ਜਾਂਦੇ ਆ।
ਸਹੀ ਗੱਲ ਆ, ਇਹ ਲੁੱਟਣ ਤੇ ਦੁਕਾਨਦਾਰਾਂ ਦਾ ਲੁੱਟਣ ਤੇ ਜ਼ੋਰ ਆ ਹੁਣ ਯਾਰ।
ਸਾਡੇ ਨਾਲ ਦੇ ਬੰਦੇ ਆ।
ਹੂੰ ਨਹੀਂ ਊਂ ਵੀ ਹੁਣ ਮਾੜਾ ਬੰਦਾ ਯਾਰ, ਮਾੜਾ ਬੰਦਾ ਕਿੱਥੋਂ ਲੈ ਲੂ ਉਹ ਤਾਂ ਵਿਚਾਰਾ।
ਯਾਰ ਐ ਤੇ ਹੀ ਆਇਦਾ ਨਹੀਂ ਤਾਂ ਵੀਹ ਤੀਹ ਰੁਪਏ ਕਮਾਈ ਤੇ ਚੱਲ ਮੰਨੀ ਚੱਲ ਇੰਨੇ ਦਾ।
ਹਾਂ ਇਹਦਾ ਸੌ ਸੌ ਰੁਪਈਆ ਕੱਢਣ ਲੱਗ ਗਏ ਵਿੱਚੋਂ ਯਾਰ। ਲੋਕ ਤਾਂ ਵਿਚਾਰੇ ਦਾਨ ਕਰੀ ਜਾਂਦੇ ਆ ਵੀ ਜਿਹਦੇ ਨਹੀਂ ਹੈਗਾ ਹੈ, ਇਹ ਲੁੱਟਣ ਤੇ ਜ਼ੋਰ ਚੱਕਤਾ ਦੁਕਾਨ ਵਾਲਿਆਂ ਨੇ।
ਇਹ ਪੱਲੜਾ ਸਾਰਾ ਚੱਕ ਲਈਏ, ਚੱਕ ਕੇ ਨਹੀਂ ਨਹੀਂ ਚੱਕ ਕੇ ਇੱਧਰ ਵਸਾ ਦਾਂਗੇ।
ਇਹ ਚੱਕਣਾ ਹੀ ਪੈਣਾ ਤਾਂ ਰੇਜ ਹੋਇਆ। ਹਾਂ
ਇਹ ਐਂ ਲੋਟ ਇਹ ਇੱਧਰ ਨਾ ਵਸਾ ਦਿੰਦੇ ਆ, ਇੱਕ ਪਾਸਾ ਕਵਰ ਕਰ। ਮੈਂ ਉਹੀ ਕਹਿੰਦਾ ਹੈਂ?
ਉਹ ਕਹਿੰਦਾ ਦੋ ਤੇ ਤਿੰਨ ਫੁੱਟ ਨਹੀਂ ਲੰਮਾ ਦੇ ਕਿੰਨਾ।
ਨਹੀਂ ਨਹੀਂ, ਉਹ ਪੰਦਰਾਂ ਮਣ ਦਾ ਵਾ, ਪੰਦਰਾਂ ਦੇ ਆਪਣੇ ਦੋ ਪੈ ਜਾਣੇ ਐ ਲੋਟ।
ਯਾਰ ਮਾੜਾ ਹੀ ਹਾਲ ਆ ਵੀ। ਇਹ ਟਾਈਮ 'ਚ ਤਾਂ ਸਗੋਂ ਸਸਤਾ ਦੇਣਾ ਚਾਹੀਦਾ ਦੁਕਾਨਦਾਰਾਂ ਨੂੰ।
ਇੱਥੇ।
ਚੱਕ ਦਾ ਲੈਮੀਨੇਸ਼ਨ ਕਰਤੀ ਮਾਮੂ ਦੀ ਛੱਤ ਤਾਂ, ਇਧਰੋਂ ਵੀ ਕਰਤੀ। ਚਲੋ ਚਲੋ ਬਈ, ਬੱਦਲ ਤਾਂ ਹੈਗਾ ਪਰ ਲੰਘ ਜਾਣਾ, ਪਾਠ ਰਖਾਏ ਵੇ ਆ। ਕਰੀ ਕਿਰਪਾ ਦਾਤਾ, ਮਿਹਰ ਕਰੂ ਸਭ।
ਹਾਂ, ਆਪਣਾ ਓਕੇ ਰਿਪੋਰਟਾਂ ਜਿੱਥੇ ਜਿੱਥੇ ਪੈਣਾ ਉੱਥੋਂ ਉੱਥੋਂ ਰੱਖ ਲਿਆ, ਬਾਕੀ ਮੈਂ ਕਿਹਾ ਰੇਜ ਹੋਣ ਦੇ ਛੱਤ।
ਤੁਹਾਡੇ ਵਾਲਾ ਸਹੀ ਆ? ਚਲੋ ਠੀਕ ਹੈ, ਚਲੋ।